ਸਵਾਗਤ ਹੈ ਸੱਜਣੋ ਤੁਹਾਡਾ sethichatthu dairy farm ਤੇ। ਆਸ ਕਰਦੇ ਹਾਂ ਜਿਹੜੇ ਵੀ ਵੀਰ ਭਰਾ ਮੇਰੇ ਚੈਨਲ ਨਾਲ ਜੁੜੇ ਆ, ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਣਗੇ। ਅੱਜ ਆਪਣੇ ਕੋਲ ਇੱਕ ਬਹੁਤ ਵੱਡੀ ਗਾਂ ਜਿਹੜੀ ਤੀਜਾ ਸੂਆ ਸੂਣ ਜਾ ਰਹੀ ਆ, ਤੇ ਇੱਕ ਆਪਣੇ ਕੋਲ ਆ ਜਿਹੜੀ ਝੋਟੀ ਆ, ਇਹ ਦੂਜਾ ਸੂਆ ਸੂਈ ਆ। ਝੋਟੀ ਦਾ ਫੇਸ ਕੁਆਲਿਟੀ ਵੇਖੋ, ਫੇਸ ਕੁਆਲਿਟੀ ਚੈੱਕ ਕਰੋ, ਝੋਟੀ ਦੀ ਬਾਡੀ ਬਣਤਰ ਚੈੱਕ ਕਰੋ। ਪੂਰੀ ਜੰਮੀ ਪਲੀ ਤੇ ਪੂਰੀ ਵੱਡੀ ਝੋਟੀ ਆ। ਦੁੱਧ ਦੀ ਪਾਈਪਲਾਈਨ ਦੇਖੋ ਤੇ ਥਣਾਂ ਦਾ ਸਾਈਜ਼ ਚੈੱਕ ਕਰੋ। ਇਹ ਦੇਖੋ, ਬਹੁਤ ਵਧੀਆ ਝੋਟੀ। ਝੋਟੀ ਦਾ ਪਿੱਠ ਪੂੜਾ ਚੈੱਕ ਕਰੋ, ਪੂਰੀ ਫੁੱਲ ਰਾਜੀ ਤੇ ਪੂਰੀ ਹਾਈਟ ਵਾਲੀ ਝੋਟੀ ਹੈ। ਇਹ ਚੈੱਕ ਕਰੋ, ਇਧਰ ਦੇਖੋ ਝੋਟੀ ਬਹੁਤ ਵਧੀਆ ਤੇ ਪੂਰਾ ਵੱਡੇ ਕੱਦ ਦੀ ਆ, ਨਿੱਕੀ ਸਿੰਗੀ ਲੱਗੀ ਆ, ਪੂਰੀ ਸ਼ੌਕੀਨ ਝੋਟੀ ਆ। ਇਧਰ ਫੇਸ ਵੇਖੋ ਝੋਟੀ ਦਾ, ਪਿਓਰ ਨੀਲੀ ਦੀ ਮੈਂਹ ਆ ਜੀ। ਦੂਜੇ ਸੂਏ ਝੋਟੀ ਸੂਈ ਆ, ਮਗਰ ਕੱਟੀ ਆ। 11 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ। ਥਣਾਂ ਦੀ ਵਿਰਲ ਚੈੱਕ ਕਰੋ। ਹਾਂ, ਇੱਧਰ ਥੱਲੇ ਵੇਖੋ। ਆ ਆਪਣੇ ਕੋਲ ਤੀਜਾ ਸੂਆ ਸੂਣ ਜਾ ਰਹੀ, ਸੌਰੀ, ਗਾਂ। ਪੂਰੀ ਫੁੱਲ ਵੱਡੀ, ਪੂਰੀ ਲੈਂਥ ਤੇ ਥਣਾਂ ਦਾ ਸਾਈਜ਼ ਚੈੱਕ ਕਰੋ। ਦਿਨ 15 ਲੈਂਦੀ ਆ, ਪੂਰੀਆਂ ਢਿੱਲਾਂ ਢੁੱਲਾਂ, ਪੂਰੇ ਵੱਟ ਵੁੱਟ ਕੱਢ ਜੋ, ਪੂਰੀ ਸੀਲ ਠੰਡੀ ਧੀਰੀ। ਥਣਾਂ ਦਾ ਸਾਈਜ਼ ਚੈੱਕ ਕਰੋ, ਪੂਰੀ ਵਿਰਲ। ਹਲ ਪੁੱਤ, ਇੱਧਰ ਦੇਖੋ ਥੱਲੇ, ਪੂਰੀ ਠੰਡੀ ਧੀਰੀ ਹੈ। ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ। ਤੁਹਾਨੂੰ ਇਹਦਾ ਤੋਰਾ ਚੈੱਕ ਕਰਾਉਣੇ ਆ। ਪੂਰੀ ਫੁੱਲ ਵੱਡੀ ਆ। ਇੱਧਰ ਦੇਖੋ, ਬਾਅਦ ਚ ਖਾ ਲਈ। ਇੱਧਰ ਦੇਖੋ। ਇੱਧਰ ਦੇਖੋ। ਪੂਰੀ ਫੁੱਲ ਵੱਡੀ ਆ, ਪੂਰੀ ਟੌਪ ਦੀ ਵੈੜ।
ਇੱਧਰ ਮਾਰੀ। ਆਹ ਆਪਣੇ ਕੋਲ ਝੋਟੀ ਆ, ਇੱਧਰ ਲੈ ਕੇ ਆ। ਝੋਟੀ ਤੁਹਾਨੂੰ ਖੋਲ੍ਹ ਕੇ ਵਿਖਾਉਣੇ ਆ। ਇੱਕ ਮਿੰਟ, ਤੋਰਾ ਤੁਹਾਨੂੰ ਚੈੱਕ ਕਰਾਉਣਾ ਝੋਟੀ ਦਾ। ਤੇ ਤੁਰੂਗੀ ਨਾ। ਝੋਟੀ ਦਾ ਤੋਰਾ ਚੈੱਕ ਕਰੋ, ਫੇਸ ਕੁਆਲਿਟੀ ਵੇਖੋ ਝੋਟੀ ਦੀ। ਪੂਰੀ ਫੁੱਲ ਵੱਡੀ। ਲੈ ਮਗਰ ਕੈਮਰਾ, ਬਹੁਤ ਵਧੀਆ। ਪੂਰਾ ਟੌਪ ਕੁਆਲਿਟੀ ਦੀ ਝੋਟੀ, ਪੂਰੀ ਫੁੱਲ ਵੱਡੀ, ਪੂਰੀ ਜੰਮੀ ਪਲੀ ਵਹਿੜ ਆ ਤੇ ਪੂਰੀ ਫੁੱਲ ਵੱਡੀ ਮਹਿੰ ਆਪਣੇ ਕੋਲ ਜਿਹੜੀ ਝੋਟੀ। ਆਹ ਵੇਖੋ, ਇਹ ਆਪਣੇ ਕੋਲ ਦੋਵੇਂ ਡੰਗਰ ਆ। ਆਹ ਦੂਜੇ ਸੂਏ ਝੋਟੀ ਆ, ਪੂਰੀ ਫੁੱਲ ਵੱਡੀ, ਕੰਡੇ ਵਾਲਾ 11 ਕਿਲੋ ਦੁੱਧ ਜਿਹੜਾ ਮਰਜ਼ੀ ਤੋਲ ਕੇ ਲਿਜਾ ਸਕਦਾ। ਆਹ ਦੋਸਤੋ ਆਪਣੇ ਕੋਲ ਵਹਿੜ ਆ, 10 ਦਿਨ ਲੈਂਦੀ, ਪੂਰੀ ਫੁੱਲ ਵੱਡੀ, 25 ਕਿਲੋ ਦੁੱਧ ਦਿੰਦੀ ਆ। ਅੱਗੋਂ ਜਿੰਨੀ ਕਿਸੇ ਦੀ ਸੇਵਾ ਚ ਹੋ ਸਕਦਾ, ਵੱਧ ਵੀ ਚੋ ਸਕਦਾ, ਘੱਟ ਵੀ ਚੋ ਸਕਦਾ। ਪੂਰੀ ਥਣ ਚੱਡੇ ਦੀ ਸਾਫ਼ ਆ, ਥਣਾਂ ਦਾ ਗੈਪ ਵੇਖੋ, ਇੱਧਰ ਵੇਖੋ। ਆਹ ਮਹੀਨੇ ਦੇ ਮਗਰ ਕੱਟੀ ਜੇ ਮੱਝ ਦੇ। ਜੇ ਕਿਸੇ ਵੀਰ ਭਰਾ ਨੇ ਆ ਡੰਗਰ ਦੋਵੇਂ ਲੈਣੇ ਹੋਣ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਪਿੰਡ ਆਪਣਾ ਖੇਮਕਰਨ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਮੋਬਾਈਲ ਨੰਬਰ ਆਪਣਾ ਹੈਗਾ 88470 95609। ਫਿਰ ਦੁਬਾਰਾ ਰਿਪੀਟ ਕਰ ਦਿੰਦੇ, 88470 95609। ਵੱਧ ਤੋਂ ਵੱਧ ਵੀਰ ਮੇਰੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਲਾਉਣ ਦਾ ਘੰਟੀ ਵਾਲਾ ਬਟਨ ਦਬਾਓ, ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਡੰਗਰਾਂ ਦੀਆਂ ਸਾਰੀਆਂ ਤੁਹਾਡੇ ਤੱਕ ਪਹੁੰਚ ਸਕਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।